ਬੰਦੇ ਦੇ ਹੱਥਾਂ ਵਰਗਾ, ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ। ਇੰਨਾ ਕੁਛ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ।
ਐਂ ਪਿਆ ਰਹਿੰਦਾ ਸੀਗਾ ਬੈੱਡ ਤੇ। ਕੋਈ ਕੰਮ ਜੇ ਕੋਈ ਕਹਿੰਦੇ ਸੀ ਵੀ ਅਸੀਂ ਇਹ ਕੰਮ ਕਰਨਾ ਚਾਹੁੰਦੇ ਹਾਂ, ਉਹਨਾਂ ਦੇ ਆਪਦੇ ਕੰਮ ਨਹੀਂ ਮੁੱਕਦੇ ਸੀ, ਕਿਉਂਕਿ ਆਪ ਕੰਮ ਜ਼ਿਆਦਾ ਸੀ ਉਹਨਾਂ ਲਈ। ਅਸੀਂ ਐਂ ਪਏ ਰਹਿੰਦੇ ਸੀਗੇ। ਅਸੀਂ ਸੋਚਦੇ ਸੀ ਵੀ ਅਸੀਂ ਵੀ ਕੋਈ ਕੰਮ ਕਰੀਏ, ਅੱਗੇ ਵਧੀਏ, ਪਰ ਸਾਨੂੰ ਜਿਹੜੇ ਬੈੱਡ ਸੋਲ ਜ਼ਖਮ ਹੋ ਰਹੇ ਸੀ, ਉਹ ਅੱਗੇ ਨਹੀਂ ਵਧਣ ਦਿੰਦੇ ਸੀ।
ਕਿੱਡੀਆਂ ਕਿੱਡੀਆਂ ਨੇ ਹੋਈਆਂ ਦੇਖੋ।
ਅਸੀਂ ਜਿੰਨੀ ਕੁ ਸੇਵਾ ਹੋ ਰਹੀ ਹੈ, ਅਸੀਂ ਉਹ ਸੇਵਾ ਕਰ ਰਹੇ ਹਾਂ।
ਮੈਂ ਦੇਖ ਰਿਹਾ, ਬਹੁਤ ਸ਼ਿੱਦਤ ਨਾਲ ਕਰ ਰਹੇ ਹੋ।
ਠੀਕ ਹੈ, ਸੇਵਾ ਕਰ ਰਹੇ ਹਾਂ। ਬਾਕੀ ਅੱਗੇ ਹੋਰ ਸੋਚ ਰਹੇ ਹਾਂ ਕਿ ਅੱਗੇ ਇਹੋ ਜਿਹਾ ਕਿਹੜਾ ਕੰਮ ਹੈ ਜਿਹੜਾ ਕਰੀਏ, ਕਿਉਂਕਿ ਸਾਡੇ ਇਕੱਲਿਆਂ ਦੀ ਜ਼ਿੰਦਗੀ ਨਹੀਂ ਹੈਗੀ ਜੀ, ਸਾਡੇ ਨਾਲ ਪੇਸ਼ੈਂਟ ਬਹੁਤ ਪਏ ਨੇ, ਉਹਨਾਂ ਨੂੰ ਵੀ ਅਸੀਂ ਉਠਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੁਰਾਣੀ ਜ਼ਿੰਦਗੀ ਭੁੱਲ ਜਾਓ, ਉਹਦੇ 'ਚ ਕੁਝ ਨਹੀਂ ਹੈਗਾ, ਜਿਹੜੀ ਹੁਣ ਜ਼ਿੰਦਗੀ ਆ ਉਹ ਜੀਣੀ ਹੈ।
ਬਹੁਤ ਨੇਕ
ਵਰਗਾ।
ਜਦੋਂ ਅਸੀਂ ਵੀਲਚੇਅਰ ਤੇ ਬਹਿ ਕੇ ਕੰਮ ਕਰਨ ਲੱਗ ਗਏ ਹਾਂ, ਅਸੀਂ ਕਿਸੇ ਵੀ ਰੂਪ ਦੇ ਵਿੱਚ ਸਪੋਰਟ ਕਰ ਸਕਦੇ ਹਾਂ, ਸੇਵਾ ਦੇ ਰੂਪ 'ਚ ਕਰੀਏ, ਕਿਸੇ ਨੂੰ ਪੈਸੇ ਦੀ, ਕਿਸੇ ਦੀ ਹੈਲਪ ਕਰ ਸਕਦੇ ਹਾਂ, ਠੀਕ ਹੈ, ਕਿਉਂਕਿ ਇਹੀ ਅਸੀਂ ਚਾਹੁੰਦੇ ਹਾਂ। ਹੁਣ ਸਾਨੂੰ ਇਹ ਨਹੀਂ ਹੈਗਾ ਕਿ ਅਸੀਂ ਪੈਸਾ ਕਮਾ ਕਮਾ ਕੇ ਘਰੇ ਭੇਜਣਾ, ਨਹੀਂ ਜੀ, ਸਾਨੂੰ ਮਰੀਜ਼ਾਂ ਦੀ ਜ਼ਰੂਰਤ ਹੈ।
ਅੱਜ ਤੀਕਰ ਭਾਰ ਨਹੀਂ ਬਣਿਆ, ਇੰਨਾ ਕੁਛ ਬਣ ਗਿਆ ਲੇਕਿਨ।
ਤਾਂ ਜਦੋਂ ਉਹਦੇ ਬੈੱਡ ਸੋਲ ਠੀਕ ਹੋ ਗਏ, ਉਹ ਬੰਦਾ ਫਿਰ ਵੀਲ ਚੇਅਰ ਤੇ, ਜਿਵੇਂ ਜਿਸ ਹਿਸਾਬ ਨਾਲ ਉਰੇ ਵੀਲ ਚੇਅਰਾਂ ਮਿਲੀਆਂ ਸਾਨੂੰ, ਟ੍ਰੇਨਿੰਗ ਦਿੱਤੀ ਗਈ ਹੈ, ਚਲਾਉਣਾ ਸਿਖਾਇਆ ਹੈ, ਕਿਉਂਕਿ ਸ਼ੇਰ ਸਿੰਘ ਵੀਰ ਜੀ ਨਾਲ ਸਾਡੇ ਜਾਂਦੇ ਰਹੇ ਨੇ ਪਿੰਡਾਂ 'ਚ ਵੀ ਕਿਵੇਂ ਚਲਾਉਣੀ, ਕਿਵੇਂ ਨਹੀਂ ਚਲਾਉਣੀ, ਤਾਂ ਉਸ ਹਿਸਾਬ ਨਾਲ ਅਸੀਂ ਉਹ ਚੀਜ਼ਾਂ ਦਿਮਾਗ ਦੇ ਵਿੱਚ ਪਾ ਕੇ ਹੁਣ ਅੱਗੇ ਵਧਣ ਦੀ ਸੋਚ ਰਹੇ ਹਾਂ।